ਮਹਾਜਨ ਸਭਾ ਗੁਰਦਾਸਪੁਰ ਨੇ ਮਹਾਜਨ youth wing, blood donor society, Shiv ਭੂਮੀ ਤੇ ਸ਼ਹਿਰ ਵਾਸੀਆਂ ਦੀ ਮਦਦ ਨਾਲ ਇੱਕ ਬਲੱਡ ਡੋਨੇਸ਼ਨ ਕੈਂਪ ਲਾਇਆ, ਜਿਹੜਾ ਕਿ ਪੁਲਵਾਮਾ ਦੇ ਸ਼ਹੀਦਾਂ ਨੂੰ ਸਮਰਪਿਤ ਹੈ, ਕਿਉਂਕਿ ਜਿਹੜਾ ਸ਼ਹੀਦੀ ਦਿਵਸ ਹੈ ਉਹ 14 ਨੂੰ ਆਉਂਦਾ, ਕਿਉਂਕਿ ਵਰਕਿੰਗ ਡੇ ਕਰਕੇ ਅਸੀਂ ਇਹ ਇਤਵਾਰ ਰੱਖਿਆ ਸੀ। ਇਸ ਕੈਂਪ ਨੂੰ ਕਾਮਯਾਬ ਕਰਨ ਲਈ ਜਿਹੜੀ ਬਲੱਡ ਡੋਨਰ ਸੋਸਾਇਟੀ ਹੈ, ਉਹਨਾਂ ਦਾ ਮੇਜਰ ਰੋਲ ਹੈ। ਉਹਨਾਂ ਨੇ ਬਹੁਤ ਮਿਹਨਤ ਕੀਤੀ ਆ। ਟਾਰਗੇਟ ਤੋਂ ਵੱਧ ਜਿਹੜਾ ਵਾ ਇਸ ਵੇਲੇ ਤੱਕ 50 ਯੂਨਿਟ ਹੋ ਗਏ ਨੇ, 35 ਸੋਚਿਆ ਸੀ, 50 ਹੋ ਗਏ ਨੇ। ਤੇ ਜਦ ਕਿ ਅਸੀਂ 2 ਵਜੇ ਤੱਕ ਕੈਂਪ ਲਾਉਣਾ ਚਾਹੁੰਦੇ ਸੀ, ਉਹ ਫਿਰ ਜ਼ਿਆਦਾ ਖੂਨ ਹੋ ਜਾਣਾ ਇਕੱਠਾ। ਇਸ ਕਰਕੇ ਅਸੀਂ ਫੈਸਲਾ ਕੀਤਾ ਵੀ 50 ਯੂਨਿਟ ਤੋਂ ਬਾਅਦ ਇਹ ਕੈਂਪ ਜਿਹੜਾ ਹੈ, ਇਹਨੂੰ ਬੰਦ ਕਰ ਦਿਆਂਗੇ। ਬਾਕੀ ਸਾਡੀ ਹਰ ਇੱਕ ਨੂੰ ਅਪੀਲ ਹੈ ਕਿ ਜਿੱਥੇ ਵੀ ਤੁਸੀਂ ਜੇ ਯੋਗ ਖੂਨ ਦੇਣ ਦੇ, ਦਾਨ ਕਰਨ ਦੇ ਤਾਂ ਜ਼ਰੂਰ ਕਰੋ, ਕਿਉਂਕਿ ਤੁਹਾਡਾ ਇੱਕ ਯੂਨਿਟ ਦਿੱਤਾ ਕਿਸੇ ਦਾ ਜੀਵਨ ਜਿਹੜਾ ਵਾ ਉਹ ਬਚਾ ਸਕਦਾ ਹੈ। ਇਹਦੇ ਨਾਲ ਕੋਈ ਨੁਕਸਾਨ ਨਹੀਂ ਹੋਣ ਲੱਗਾ, ਕਿਸੇ ਤਰ੍ਹਾਂ ਦੀ ਕੋਈ ਡੈਫੀਸ਼ੀਐਂਸੀ ਜਿਹੜੀ ਆ ਉਹ ਸਰੀਰ ਦੇ ਵਿੱਚ ਨਹੀਂ ਆਉਂਦੀ। ਮੇਰੇ ਨਾਲ ਸਭਾ ਦੇ ਹੋਰ ਵੀ ਮੈਂਬਰ ਬੈਠੇ ਨੇ ਸਾਰੇ, ਮੇਰੇ ਸੈਕਟਰੀ ਬੈਠੇ ਨੇ, ਸਾਡੇ ਸੀਨੀਅਰ ਅਸ਼ਵਨੀ ਜੀ ਬੈਠੇ ਨੇ, ਅਸ਼ੋਕ ਵੈਦ ਜੀ ਬੈਠੇ ਨੇ, ਅਨਿਲ ਜੀ ਬੈਠੇ ਨੇ। ਇਹ ਸਾਰੇ ਇਸ ਕੈਂਪ ਦੇ ਵਿੱਚ ਦਿਲੋਂ ਇੰਟਰਸਟ ਲੈ ਰਹੇ ਨੇ। ਆਉਣ ਵਾਲੇ ਸਮੇਂ 'ਚ ਵੀ ਜਦੋਂ ਵੀ ਕਿਤੇ ਕੋਈ ਚੰਗਾ ਕੰਮ ਹੋਏਗਾ, ਸਭਾ ਦੀ ਜੋ ਵੀ ਡਿਊਟੀ ਲਾਈ ਹੋਏਗੀ, ਉਹ ਸਭਾ ਜਿਹੜੀ ਆ ਉਹ ਜ਼ਰੂਰ ਪੂਰਾ ਕਰੇਗੀ। ਧੰਨਵਾਦ।
ਮੈਂ ਬਲੱਡ ਡੋਨਰ ਸੋਸਾਇਟੀ ਤੇ ਸਮਾਜਿਕ ਗਤੀਵਿਧੀਆਂ ਵੱਲੋਂ ਸ਼ਹਿਰੀ ਪ੍ਰਧਾਨ ਅਭੈ ਮਹਾਜਨ। ਇਸ ਵਾਰੀ ਆਪਾਂ ਪਹਿਲੀ ਵਾਰੀ ਉਪਰਾਲਾ ਕੀਤਾ, ਆਪਣੀ ਸੁਸਾਇਟੀ ਨਾਲ ਰਲ ਕੇ, ਮਹਾਜਨ ਯੂਥ ਵਿੰਗ ਨਾਲ ਮਿਲ ਕੇ ਬਲੱਡ ਕੈਂਪ ਲਾਇਆ, ਜੋ ਕਿ 50 ਪਲੱਸ ਜਾ ਰਿਹਾ ਹੈ ਤੇ ਬਹੁਤ ਹੀ ਨੌਜਵਾਨਾਂ ਦੇ ਵਿੱਚ ਉਤਸ਼ਾਹ ਹੈ। ਆਪਾਂ ਹਰ ਵਾਰੀ ਦੀ ਤਰ੍ਹਾਂ ਇਸ ਵਾਰੀ ਸਾਡਾ 137ਵਾਂ ਕੈਂਪ ਹੈ। ਧੰਨਵਾਦ ਜੀ।
ਸਰ, ਅੱਜ ਸਾਡਾ 136ਵਾਂ ਖੂਨਦਾਨ ਕੈਂਪ ਹੈਗਾ ਵਾ। ਮੈਂ ਆਪਣੀ ਸੁਸਾਇਟੀ ਵੱਲੋਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਖੂਨ ਦੇਣ ਨਾਲ ਸਰੀਰ ਵਿੱਚ ਕੋਈ ਨੁਕਸਾਨ ਨਹੀਂ ਹੁੰਦਾ। ਸਾਨੂੰ ਹਰ 3 ਮਹੀਨੇ ਬਾਅਦ ਆਪਣਾ ਖੂਨ ਦੇਣਾ ਚਾਹੀਦਾ ਹੈ ਤਾਂ ਕਿ ਕਿਸੇ ਲੋੜਵੰਦ ਦੇ ਕੰਮ ਆਏ। ਮੈਂ ਅਪੀਲ ਕਰਦਾ ਕਿ ਸਾਰੇ ਯੂਥ ਨੂੰ ਇਸ ਖੂਨਦਾਨ ਕੈਂਪ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ।
ਅੱਜ ਸਭ ਤੋਂ ਪਹਿਲਾਂ ਤੇ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਆਦਰਸ਼ ਕੁਮਾਰ, ਬਲੱਡ ਡੋਨਰ ਸੋਸਾਇਟੀ ਤੋਂ ਸਮਾਜਿਕ ਗਤੀਵਿਧੀਆਂ ਦਾ ਇੱਕ ਨਿਮਾਣਾ ਜਿਹਾ ਸੇਵਾਦਾਰ ਆ। ਤੇ ਅੱਜ ਦਾ ਜਿਹੜਾ ਕੈਂਪ ਆ, ਜਿਹੜੇ ਸਾਡੇ ਪੁਲਵਾਮਾ ਅਟੈਕ ਦੇ ਵਿੱਚ ਜਿਹੜੇ ਸਾਡੇ ਸਰਹੱਦ ਤੇ ਜਿਹੜੀ ਸੇਵਾ ਕਰਦੇ ਨੇ ਨੌਜਵਾਨ, ਜਿਹੜੇ ਆਰਮੀ ਵਾਲੇ ਜਿਹੜੇ ਸ਼ਹੀਦ ਹੋਏ ਸੀਗੇ, ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਲਗਾਇਆ ਗਿਆ ਵਾ।
ਇਹ ਕੈਂਪ ਜਿਹੜਾ ਵਾ ਮਹਾਜਨ ਸਭਾ ਦੇ ਸਹਿਯੋਗ ਦੇ ਨਾਲ ਸਾਡਾ ਬਲੱਡ ਡੋਨਰ ਸੋਸਾਇਟੀ ਤੇ ਸਮਾਜਿਕ ਗਤੀਵਿਧੀਆਂ ਦਾ 136ਵਾਂ ਕੈਂਪ ਹੈਗਾ। ਹੁਣ ਤੱਕ ਜਿਹੜੇ ਆ ਕੈਂਪ ਦੇ ਵਿੱਚ ਘੱਟੋ ਘੱਟ ਵੀ ਤੇ 40 ਤੋਂ 45 ਜਿਹੜੇ ਡੋਨਰ ਉਹ ਬਲੀਡ ਹੋ ਚੁੱਕੇ ਨੇ ਤੇ ਉਮੀਦ ਹੈ ਕਿ ਜਿਹੜਾ ਇਹ ਕੈਂਪ ਵਾ 60 ਪਲੱਸ ਹੀ ਜਾਊਗਾ, ਕਿਉਂਕਿ 2 ਵਜੇ ਤੱਕ ਤਾਂ ਕੈਂਪ ਦਾ ਟਾਈਮ ਹੈਗਾ ਹਜੇ। ਤੇ ਮੈਂ ਨੌਜਵਾਨ ਸਭਾ ਨੂੰ, ਜਿਹੜੀ ਆਪਣੇ ਗੁਰਦਾਸਪੁਰ ਦੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਮੈਂ ਉਹਨਾਂ ਅੱਗੇ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਨਸ਼ੇ ਵਿੱਚ ਵੀ ਜਿਹੜੇ ਰੁੱਝੇ ਹੋਏ ਨੇ ਜਿਹੜੇ ਸਾਡੀ ਨੌਜਵਾਨ ਪੀੜ੍ਹੀ, ਵੀ ਇਸ ਦਲਦਲ ਵਿੱਚ ਨਿਕਲ ਕੇ ਤੇ ਜਿਹੜੀ ਇਹ ਖੂਨਦਾਨ ਦੀ ਸੇਵਾ, ਖੂਨਦਾਨ ਕਰਨ ਦੀ ਸੇਵਾ ਵਿੱਚ ਆਪਣਾ ਪੂਰਾ ਸਹਿਯੋਗ ਪਾਓ ਤਾਂ ਕਿ ਕਿਸੇ ਗਰੀਬ ਦਾ ਭਲਾ ਹੋ ਸਕੇ ਤੁਹਾਡੇ ਦੇ ਥਰੂ।
ਸਤਿ ਸ਼੍ਰੀ ਅਕਾਲ ਜੀ, ਮੈਂ ਰਜੇਸ਼ ਬੱਬੀ, ਟੀਮ ਬਲੱਡ ਡੋਨਰ ਸੋਸਾਇਟੀ ਗੁਰਦਾਸਪੁਰ ਤੇ ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਕਲਾਨੌਰ ਵੱਲੋਂ ਮਹਾਜਨ ਸਭਾ ਦੇ ਸਹਿਯੋਗ ਨਾਲ ਲਗਾਇਆ ਗਿਆ ਸਾਡਾ 136ਵਾਂ ਖੂਨਦਾਨ ਕੈਂਪ ਹੈ। ਇਹ ਖੂਨਦਾਨ ਕੈਂਪ ਪੁਲਵਾਮਾ ਦੇ ਸ਼ਹੀਦ ਬੀਐਸਐਫ ਦੇ ਨੌਜਵਾਨਾਂ ਨੂੰ ਸਮਰਪਿਤ ਕੈਂਪ ਹੈ। ਉਮੀਦ ਕਰਦੇ ਹਾਂ ਕਿ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਡੋਨਰ ਜਿਹੜੇ ਆ, ਉਹ 50 ਤੋਂ 60 ਡੋਨਰ ਜਿਹੜੇ ਬਲੀਡ ਹੋਣਗੇ। ਹੁਣ ਤੱਕ 40 ਤੋਂ 45 ਡੋਨਰ ਜਿਹੜੇ ਬਲੀਡ ਹੋ ਚੁੱਕੇ ਆ ਔਰ ਸਾਡਾ ਇਸ ਤੋਂ ਬਾਅਦ ਅਗਲਾ ਕੈਂਪ ਜਿਹੜਾ ਮੇਰੇ ਖਿਆਲ 22 ਫਰਵਰੀ ਨੂੰ ਨਾਲ ਹੀ ਹੋਣਾ। ਔਰ ਸ਼ਹਿਰ ਵਾਸੀਆਂ ਨੂੰ ਤਾਂ ਅਪੀਲ ਹੈ ਕਿ ਤੁਸੀਂ ਸਾਡਾ ਵੱਧ ਤੋਂ ਵੱਧ ਇਹਦੇ ਖੂਨਦਾਨ ਕੈਂਪਾਂ ਦੇ ਵਿੱਚ ਸਹਿਯੋਗ ਕਰਿਆ ਕਰੋ ਤਾਂ ਕਿ ਕਿਸੇ ਲੋੜਵੰਦ ਦੀ ਜਿਹੜੀ ਜਾਨ ਬਚਾਈ ਜਾ ਸਕੇ।
मैं विनय महाजन, सनातन चेतना मंच और सनातन क्रांति दल का सदस्य, आज अभय जी के कहने पर यहाँ ब्लड डोनेशन कैंप पे आया हूँ। खूनदान, रक्तदान महादान, खूनदान से बड़ा दान कोई नहीं है। मैं अभी 3 महीने पहले ही दिया था और मैं सबसे यही बेनती करूंगा कि इसको देते रहने से शरीर का बहुत सा जो नुकसान है वो निकल जाता है और शरीर गति प्रतिरोध गतिविधियों से बना रहता है। और हर 3 महीने बाद हर स्वस्थ आदमी ब्लड दे सकता है। वैसे तो 48 घंटे में नया ब्लड बन के तैयार हो जाता है और पुरानी कई बीमारियां खत्म कर देता है। शरीर को स्वस्थ रखने के लिए रक्तदान महादान और सबसे बड़ा दान है, जरूर करना चाहिए, सबको करना चाहिए। जय हिंद, जय भारत।